ਹੁਣ ਕੀ ਚਾਹੁੰਦੇ ਕੀ ਜੇ ਤੁਸੀਂ?
ਹੁਣ ਚਾਹਣੇ ਆ ਵਿਆਹ ਹੁਣ ਨੋਚਾਂ ਵਾਲਾ ਤਾਂ ਕੰਮ ਹੀ ਨਹੀਂ ਰਹਿ ਗਿਆ।
ਹਾਂ,
ਪਿੰਡ ਦੇ ਤਾਂ ਜਮਾ ਹੀ ਨਾਲ ਆ ਗਿਆ। ਹੁਣ ਤਾਂ ਚਾਹੀਦਾ ਪਿੱਛੇ ਸਾਨੂੰ ਕੋਈ ਥਾਂ ਥੂ ਦੇ ਦੇਵਣ ਕਿਹੜਾ ਸੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਤੁਸੀਂ ਦਰਿਆ ਦੇਖ ਸਕਦੇ ਹੋ ਮੇਰੇ ਪਿੱਛੇ, ਬਿਲਕੁਲ ਆਹ ਘਰ ਨੇ, ਘਰਾਂ ਨੂੰ ਟੱਕਰ ਲਾਉਂਦਾ ਪਿਆ ਸਿੱਧੀ। ਤਾਂ ਹੁਣ ਵੀ ਇਹਨਾਂ ਲੋਕਾਂ ਨੇ ਦੱਸਿਆ ਕਿ ਉਹ ਜਿੱਥੇ ਪਿੱਛੇ ਤੁਸੀਂ ਇਹ ਜਿਆਦੀ ਝੱਗ ਦੇਖਦੇ ਹੋ ਵੀ ਕੱਲ ਜਿਹੜਾ ਦਰਿਆ ਉੱਥੇ ਸੀਗਾ, ਥੱਲਿਓਂ ਪਤਾ ਨਹੀਂ ਕਿੰਨੀ ਸਪੀਡ ਨਾਲ ਦਰ- ਇਹਨੂੰ ਦ- ਜ਼ਮੀਨ ਨੂੰ ਵੱਢਦਾ ਵੱਢਦਾ ਅੱਗੇ ਤੁਰਿਆ ਆਉਂਦਾ, ਘੁੰਮਣ ਘੇਰੀ ਕਰਦਾ ਕਰਦਾ ਅੱਗੇ ਤੁਰਿਆ ਆਉਂਦਾ।
ਹਾਂ, ਜਾ ਇੱਥੇ ਆ।
ਤਾਂ ਕਿਤੇ ਆਹ ਜਿਹੜਾ ਪਿੰਡ ਆ ਇਹਨੂੰ ਖੱਗਾ ਹੀ ਨਾ ਪੈ ਜੇ, ਜਿਹੜਾ ਟੇਂਡੀ ਵਾਲਾ ਪਿੰਡ ਆ, ਕਿਤੇ ਇਹਦੇ ਪਾਸੇ ਜਿਹੜਾ ਘ-
ਇਹ ਇੱਥੋਂ ਇੱਥੋਂ ਇੱਧਰ ਨੂੰ ਗਿਆ ਨਾ, ਇੱਥੋਂ ਇੱਧਰ ਨੂੰ ਪਿੰਡ ਨੂੰ ਚੱਲਾ ਏ।
ਹਾਂਜੀ।
ਹਾਂ, ਮਿੰਟੋ ਮਿੰਟ ਹੀ ਵਧਾ ਜਾ ਰਿਹਾ।
ਹੂੰ
ਇਹ ਤਾਂ ਜਾਣੇ ਕੋ ਪਿੱਛੋਂ ਬੰਨ।
ਪਿੰਡ ਨੂੰ ਤਾਂ ਪੂਰਾ ਖਤਰਾ ਬਣ ਗਿਆ ਸਾਡੇ। ਸਰਕਾਰ ਸਾਡੀ ਮਦਦ ਕਰੇ, ਨਹੀਂ ਅਜੇ ਤੱਕ ਕੋਈ ਵੀ ਨਹੀਂ ਆਇਆ।
ਉੱਥੇ ਰਾਜਾ ਕੋਲ ਤਾਂ ਅਫਸਰ ਆਂਦੇ ਪਏ ਆ, ਇਹ ਇੱਥੇ ਨਹੀਂ ਆਂਦੇ ਪਏ।
ਹਾਂ
ਸਤਲੁਜ ਕੋਲ ਨਹੀਂ ਆਂਦੇ ਪਏ, ਪਿੰਡ ਕੋਲ ਨਹੀਂ ਆ ਰਿਹਾ ਅਫਸਰ।
ਹਾਂ
ਨਾਲੇ ਕੋਲ ਵੋਟ ਹੈਗੇ ਆ, ਆ ਕੇ ਚੈੱਕ ਕਰਨ ਵੀ ਪਿੰਡ ਨੂੰ ਕਿੰਨੀ ਕੁ ਢਾਹ ਲੱਗੀ ਹੋਈ ਆ, ਆ ਕੇ ਦੇਖਣ ਆ ਕੇ ਅਫਸਰ।
ਹੂੰ
ਫਿਰ ਇਹਦਾ ਹੱਲ ਕਰਨ ਕੋਈ ਜਾਂ ਕੋਈ ਹੈਡ ਨੂੰ ਕੋਈ ਥੋੜਾ ਜਿਹਾ ਮੱਠਾ ਕਰਨ, ਇੱਕ ਸਾਈਡ ਲੋੜ ਹੀ ਤੋਂ ਰੁਕੇ ਵਿਚਾਲੇ ਚਲੀ ਜਾਵੇ।
ਹੁਣ ਕੀ ਚਾਹੁੰਦੇ ਕੀ ਜੇ ਤੁਸੀਂ?
ਹੁਣ ਚਾਹਣੇ ਆ ਵਿਆਹ ਹੁਣ ਨੋਚਾਂ ਵਾਲਾ ਤਾਂ ਕੰਮ ਹੀ ਨਹੀਂ ਰਹਿ ਗਿਆ।
ਹਾਂ,
ਪਿੰਡ ਦੇ ਤਾਂ ਜਮਾ ਹੀ ਨਾਲ ਆ ਗਿਆ। ਹੁਣ ਤਾਂ ਚਾਹੀਦਾ ਪਿੱਛੇ ਸਾਨੂੰ ਕੋਈ ਥਾਂ ਥੂ ਦੇ ਦੇਵਣ ਕਿਹੜਾ ਸੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਤੁਸੀਂ ਦਰਿਆ ਦੇਖ ਸਕਦੇ ਹੋ ਮੇਰੇ ਪਿੱਛੇ, ਬਿਲਕੁਲ ਆਹ ਘਰ ਨੇ, ਘਰਾਂ ਨੂੰ ਟੱਕਰ ਲਾਉਂਦਾ ਪਿਆ ਸਿੱਧੀ। ਤਾਂ ਹੁਣ ਵੀ ਇਹਨਾਂ ਲੋਕਾਂ ਨੇ ਦੱਸਿਆ ਕਿ ਉਹ ਜਿੱਥੇ ਪਿੱਛੇ ਤੁਸੀਂ ਇਹ ਜਿਆਦੀ ਝੱਗ ਦੇਖਦੇ ਹੋ ਵੀ ਕੱਲ ਜਿਹੜਾ ਦਰਿਆ ਉੱਥੇ ਸੀਗਾ, ਥੱਲਿਓਂ ਪਤਾ ਨਹੀਂ ਕਿੰਨੀ ਸਪੀਡ ਨਾਲ ਦਰ- ਇਹਨੂੰ ਦ- ਜ਼ਮੀਨ ਨੂੰ ਵੱਢਦਾ ਵੱਢਦਾ ਅੱਗੇ ਤੁਰਿਆ ਆਉਂਦਾ, ਘੁੰਮਣ ਘੇਰੀ ਕਰਦਾ ਕਰਦਾ ਅੱਗੇ ਤੁਰਿਆ ਆਉਂਦਾ।
ਹਾਂ, ਜਾ ਇੱਥੇ ਆ।
ਤਾਂ ਕਿਤੇ ਆਹ ਜਿਹੜਾ ਪਿੰਡ ਆ ਇਹਨੂੰ ਖੱਗਾ ਹੀ ਨਾ ਪੈ ਜੇ, ਜਿਹੜਾ ਟੇਂਡੀ ਵਾਲਾ ਪਿੰਡ ਆ, ਕਿਤੇ ਇਹਦੇ ਪਾਸੇ ਜਿਹੜਾ ਘ-
ਇਹ ਇੱਥੋਂ ਇੱਥੋਂ ਇੱਧਰ ਨੂੰ ਗਿਆ ਨਾ, ਇੱਥੋਂ ਇੱਧਰ ਨੂੰ ਪਿੰਡ ਨੂੰ ਚੱਲਾ ਏ।
ਹਾਂਜੀ।
ਹਾਂ, ਮਿੰਟੋ ਮਿੰਟ ਹੀ ਵਧਾ ਜਾ ਰਿਹਾ।
ਹੂੰ
ਇਹ ਤਾਂ ਜਾਣੇ ਕੋ ਪਿੱਛੋਂ ਬੰਨ।
ਪਿੰਡ ਨੂੰ ਤਾਂ ਪੂਰਾ ਖਤਰਾ ਬਣ ਗਿਆ ਸਾਡੇ। ਸਰਕਾਰ ਸਾਡੀ ਮਦਦ ਕਰੇ, ਨਹੀਂ ਅਜੇ ਤੱਕ ਕੋਈ ਵੀ ਨਹੀਂ ਆਇਆ।
ਉੱਥੇ ਰਾਜਾ ਕੋਲ ਤਾਂ ਅਫਸਰ ਆਂਦੇ ਪਏ ਆ, ਇਹ ਇੱਥੇ ਨਹੀਂ ਆਂਦੇ ਪਏ।
ਹਾਂ
ਸਤਲੁਜ ਕੋਲ ਨਹੀਂ ਆਂਦੇ ਪਏ, ਪਿੰਡ ਕੋਲ ਨਹੀਂ ਆ ਰਿਹਾ ਅਫਸਰ।
ਹਾਂ
ਨਾਲੇ ਕੋਲ ਵੋਟ ਹੈਗੇ ਆ, ਆ ਕੇ ਚੈੱਕ ਕਰਨ ਵੀ ਪਿੰਡ ਨੂੰ ਕਿੰਨੀ ਕੁ ਢਾਹ ਲੱਗੀ ਹੋਈ ਆ, ਆ ਕੇ ਦੇਖਣ ਆ ਕੇ ਅਫਸਰ।
ਹੂੰ
ਫਿਰ ਇਹਦਾ ਹੱਲ ਕਰਨ ਕੋਈ ਜਾਂ ਕੋਈ ਹੈਡ ਨੂੰ ਕੋਈ ਥੋੜਾ ਜਿਹਾ ਮੱਠਾ ਕਰਨ, ਇੱਕ ਸਾਈਡ ਲੋੜ ਹੀ ਤੋਂ ਰੁਕੇ ਵਿਚਾਲੇ ਚਲੀ ਜਾਵੇ।
ਹੁਣ ਕੀ ਚਾਹੁੰਦੇ ਕੀ ਜੇ ਤੁਸੀਂ?
ਹੁਣ ਚਾਹਣੇ ਆ ਵਿਆਹ ਹੁਣ ਨੋਚਾਂ ਵਾਲਾ ਤਾਂ ਕੰਮ ਹੀ ਨਹੀਂ ਰਹਿ ਗਿਆ।
ਹਾਂ,
ਪਿੰਡ ਦੇ ਤਾਂ ਜਮਾ ਹੀ ਨਾਲ ਆ ਗਿਆ। ਹੁਣ ਤਾਂ ਚਾਹੀਦਾ ਪਿੱਛੇ ਸਾਨੂੰ ਕੋਈ ਥਾਂ ਥੂ ਦੇ ਦੇਵਣ ਕਿਹੜਾ ਸੀ।
ਬਿਲਕੁਲ ਜੀ, ਜਿਸ ਤਰੀਕੇ ਨਾਲ ਤੁਸੀਂ ਦਰਿਆ ਦੇਖ ਸਕਦੇ ਹੋ ਮੇਰੇ ਪਿੱਛੇ, ਬਿਲਕੁਲ ਆਹ ਘਰ ਨੇ, ਘਰਾਂ ਨੂੰ ਟੱਕਰ ਲਾਉਂਦਾ ਪਿਆ ਸਿੱਧੀ। ਤਾਂ ਹੁਣ ਵੀ ਇਹਨਾਂ ਲੋਕਾਂ ਨੇ ਦੱਸਿਆ ਕਿ ਉਹ ਜਿੱਥੇ ਪਿੱਛੇ ਤੁਸੀਂ ਇਹ ਜਿਆਦੀ ਝੱਗ ਦੇਖਦੇ ਹੋ ਵੀ ਕੱਲ ਜਿਹੜਾ ਦਰਿਆ ਉੱਥੇ ਸੀਗਾ, ਥੱਲਿਓਂ ਪਤਾ ਨਹੀਂ ਕਿੰਨੀ ਸਪੀਡ ਨਾਲ ਦਰ- ਇਹਨੂੰ ਦ- ਜ਼ਮੀਨ ਨੂੰ ਵੱਢਦਾ ਵੱਢਦਾ ਅੱਗੇ ਤੁਰਿਆ ਆਉਂਦਾ, ਘੁੰਮਣ ਘੇਰੀ ਕਰਦਾ ਕਰਦਾ ਅੱਗੇ ਤੁਰਿਆ ਆਉਂਦਾ।
ਹਾਂ, ਜਾ ਇੱਥੇ ਆ।
ਤਾਂ ਕਿਤੇ ਆਹ ਜਿਹੜਾ ਪਿੰਡ ਆ ਇਹਨੂੰ ਖੱਗਾ ਹੀ ਨਾ ਪੈ ਜੇ, ਜਿਹੜਾ ਟੇਂਡੀ ਵਾਲਾ ਪਿੰਡ ਆ, ਕਿਤੇ ਇਹਦੇ ਪਾਸੇ ਜਿਹੜਾ ਘ-
ਇਹ ਇੱਥੋਂ ਇੱਥੋਂ ਇੱਧਰ ਨੂੰ ਗਿਆ ਨਾ, ਇੱਥੋਂ ਇੱਧਰ ਨੂੰ ਪਿੰਡ ਨੂੰ ਚੱਲਾ ਏ।
ਹਾਂਜੀ।
ਹਾਂ, ਮਿੰਟੋ ਮਿੰਟ ਹੀ ਵਧਾ ਜਾ ਰਿਹਾ।
ਹੂੰ।
ਇਹ ਤਾਂ ਜਾਣੇ ਕੋ ਪਿੱਛੋਂ ਬੰਨ।
ਪਿੰਡ ਨੂੰ ਤਾਂ ਪੂਰਾ ਖਤਰਾ ਬਣ ਗਿਆ ਸਾਡੇ। ਸਰਕਾਰ ਸਾਡੀ ਮਦਦ।